ਇੱਕ ਵਾਰੀ ਗੁਰਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਆਪਣੇ ਕਿਲੇ ਤੋਂ ਬਾਹਰ ਨਿਕਲੇ, ਅਨੰਦਪੁਰ ਸਾਹਿਬ ਦੀ ਧਰਤੀ ਹੈ, ਤੇ ਗੁਰਦੇਵ ਜੀ ਨੇ ਬਚਨ ਕੀਤੇ ਕਿ ਨੀਲਾ ਲਿਆਇਆ ਜਾਏ। ਸਤਿਗੁਰੂ ਜੀ ਦਾ ਨੀਲਾ ਸਣੇ ਕਾਠੀ ਤਿਆਰ ਕਰਕੇ ਘੋੜਾ ਸਤਿਗੁਰੂ ਜੀ ਦਾ ਲੈ ਕੇ ਆਏ ਸਿੰਘ। ਇਕੱਠ ਹੈ, ਸਾਰੇ ਵਿਦਵਾਨ ਖੜੇ ਨੇ, ਸਾਰੇ ਕਵੀ ਨੇ, ਗੁਰੂ ਕੇ ਸੇਵਕ ਇਕੱਠੇ ਨੇ। ਸਤਿਗੁਰੂ ਜੀ ਦਾ ਸੋਹਣਾ ਜਾਹੋ ਜਲਾਲ ਹੈ। ਗੁਰਦੇਵ ਜੀ ਘੋੜੇ ਤੇ ਚੜਨ ਲੱਗੇ ਨੇ ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਕੋਈ ਹੈ ਗੁਰੂ ਕਾ ਸਿੱਖ ਜਿਹੜਾ ਸਾਡੇ ਘੋੜੇ ਦੀ ਰਕਾਬ ਵਿੱਚ ਪੈਰ ਰੱਖਣ ਤੋਂ ਪਹਿਲਾਂ ਪੂਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਅਰਥ ਦੱਸ ਦੇ? ਕੋਈ ਹੈ ਗੁਰੂ ਕਾ ਸਿੱਖ ਸਾਡਾ ਘੋੜੇ ਦੀ ਕਾਠੀ ਦੇ ਉੱਤੇ ਬੈਠਣ ਤੋਂ ਪਹਿਲਾਂ ਪਹਿਲਾਂ ਹੀ, ਭਾਵ ਅਸੀਂ ਘੋੜੇ ਦੀ ਰਕਾਬ ਵਿੱਚ ਪੈਰ ਪਾਈਏ ਤੇ ਪੂਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਅਰਥ ਦੱਸ ਦੇ। ਤੇ ਸਿੱਖ ਕਹਿੰਦੇ, ਮਹਾਰਾਜ ਇਹ ਤੋਂ ਆਦਿ ਗ੍ਰੰਥ ਹੈ, ਇੱਕ ਓੰਕਾਰ ਤੋਂ ਲੈ ਕੇ ਮੁੰਦਾਵਣੀ ਤੱਕ ਇਹ ਤੇ ਬੜਾ ਵੱਡਾ ਖਜ਼ਾਨਾ ਹੈ ਸੱਚੇ ਪਾਤਸ਼ਾਹ ਜੀ, ਇਹ ਤੇ ਬੜਾ ਵੱਡਾ ਖਜ਼ਾਨਾ ਹੈ ਅਠਾਰਾਂ ਦਸ ਵੀਹ ਤੱਕ। ਕੌਣ ਹੈ ਜਿਹੜਾ ਇੱਕ ਖਿੰਨ ਦੇ ਵਿੱਚ ਇਹਦੇ ਅਰਥ ਦੱਸ ਦੇਗਾ? ਘੋੜੇ ਦੀ ਕਾਠੀ ਵਿੱਚ ਪੈਰ ਪੈਂਦਿਆਂ ਇਹ ਤੇ ਇੱਕ ਵਿਸਾ ਵੀ ਨਹੀਂ ਲੱਗਣਾ, ਅੱਖ ਝਪਕਾਉਣ ਦਾ ਸਮਾਂ ਹੀ ਲੱਗਣਾ, ਇੱਕ ਨਿਮਖ ਵਿੱਚ ਤੁਸੀਂ ਕਰ ਦੇਣਾ, ਇਹਦੇ ਅਰਥ ਕੌਣ ਕਰੇਗਾ? ਸਤਿਗੁਰ ਜੀ ਕਹਿੰਦੇ, ਇਹੀ ਤੇ ਪੁੱਛਿਆ ਹੈ ਕੋਈ ਗੁਰੂ ਕਾ ਸਿੱਖ ਕਿ ਘੋੜੇ ਦੀ ਕਾਠੀ ਵਿੱਚ ਪੈਰ ਪਾਉਂਦਿਆਂ ਸਾਰ ਰਕਾਬ ਵਿੱਚ ਕੋਈ ਸਾਨੂੰ ਅਰਥ ਦੱਸੇ। ਚਾਰੇ ਪਾਸੇ ਸੰਨਾਟਾ ਛਾ ਗਿਆ, ਛਾ ਗਿਆ, ਚੁੱਪ ਹੋ ਗਏ ਸਾਰੇ, ਕੋਈ ਦੱਸ ਨਹੀਂ ਸਕਿਆ। ਪਰ ਇੱਕ ਗੁਰੂ ਕਾ ਸਿੱਖ ਜਿਹੜਾ ਗੁਰੂ ਘਰ ਦੇ ਵਿੱਚ ਸਤਿਗੁਰੂ ਜੀ ਦੇ ਘੋੜਿਆਂ ਦੀ ਸੇਵਾ ਕਰਦਾ ਸੀ, ਸਤਿਗੁਰੂ ਜੀ ਦੇ ਦਰ ਦਾ ਸੇਵਕ ਸੀ, ਉਹਨੇ ਗਲ 'ਚ ਪੱਲਾ ਪਾਇਆ, ਗੁਰਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੁਸੀਂ ਰਹਿਮਤ ਕਰੋ, ਨਦਰੇ ਇਨਾਇਤ ਕਰੋ ਤੇ ਦਾਸ ਇਹਦੇ ਅਰਥ ਕਰੇਗਾ। ਮਹਾਰਾਜ ਕਹਿੰਦੇ, ਠੀਕ ਹੈ ਸਿੱਖਾ, ਫਿਰ ਅਸੀਂ ਰਕਾਬ ਵਿੱਚ ਪੈਰ ਪਾਉਂਦੇ ਹਾਂ ਤੇ ਤੂੰ ਅਰਥ ਕਰ ਪੂਰੇ ਗੁਰੂ ਗ੍ਰੰਥ ਸਾਹਿਬ ਦੇ। ਇੰਨੇ ਹੀ ਸਮੇਂ 'ਚ ਗੁਰੂ ਸਾਹਿਬ ਨੇ ਰਕਾਬ 'ਚ ਪੈਰ ਪਾਇਆ ਤੇ ਗੁਰੂ ਕੇ ਸਿੱਖ ਨੇ ਕਿਹਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹਨੇ ਬਸ ਇਹੀ ਅੱਖਰ ਕਿਹਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਜੀ ਨੇ ਸੁਣਿਆ, ਮਹਾਰਾਜ ਜੀ ਵਾਪਸ ਉਤਰ ਕੇ ਆਏ ਘੋੜੇ ਤੋਂ। ਮਹਾਰਾਜ ਜੀ ਨੇ ਕਿਹਾ, ਗੁਰੂ ਕੇ ਸਿੱਖਾ ਕੀ ਆਖਿਆ? ਕਹਿੰਦਾ, ਸਤਿਗੁਰੂ ਜੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਸੀਨੇ ਨਾਲ ਲਿਆ ਕੇ ਲਗਾ ਕੇ ਕਹਿੰਦੇ, ਗੁਰੂ ਕੇ ਸਿੱਖਾ ਨਿਹਾਲ ਨਿਹਾਲ ਨਿਹਾਲ। ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਜੇ ਨਿਚੋੜ ਦੱਸਣਾ ਹੈ ਤੇ ਨਿਚੋੜ ਹੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ। ਇਹਦਾ ਮਤਲਬ ਉਸ ਇੱਕ ਦੀ ਸੋਝੀ ਸਤਿਗੁਰ ਦੇ ਪ੍ਰਸਾਦ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦੀ। ਕਿ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਚੋੜ ਹੀ ਪਾਰਬ੍ਰਹਮ ਪਰਮੇਸ਼ਵਰ ਸਤਿਗੁਰੂ ਦੀ ਕਿਰਪਾ ਕਿਵੇਂ ਹਾਸਲ ਕਰਨੀ ਹੈ, ਇਹਦੇ ਉੱਤੇ ਹੀ ਨਿਹਿਤ ਹੈ। ਸਤਿਗੁਰ ਨੇ ਕਿਹਾ, ਵਾਕਈ ਪੂਰਨ ਗੁਰੂ ਗ੍ਰੰਥ ਸਾਹਿਬ ਦਾ ਅਰਥ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ। ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ, ਗੁਰੂ ਕੇ ਸਿੱਖਾ ਨਿਹਾਲ ਨਿਹਾਲ ਨਿਹਾਲ। ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਏ ਇਸ ਕਰਕੇ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਇਹ ਸਭ ਤੋਂ ਆਰੰਭਤੀ ਆਰੰਭਤਾ ਦੀ ਖੇਡ ਹੈ। ਸਭ ਤੋਂ ਆਰੰਭ ਇੱਥੋਂ ਹੀ ਹੁੰਦਾ ਹੈ। ਸੋ ਸਤਿਗੁਰੂ ਜੀ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਇਹਦਾ ਅਰਥ ਹੈ, ਪਰ ਇਹਦੀ ਸ਼ੁਰੂਆਤ ਗੁਰ ਪ੍ਰਸਾਦ ਤੋਂ ਹੋਣੀ ਹੈ। ਗੁਰੂ ਦੀ ਕਿਰਪਾ ਹੋਏਗੀ ਤੇ ਇੱਕ ਦੀ ਸੋਝੀ ਹੋਏਗੀ, ਗੁਰੂ ਹਿਰਦੇ ਵਿੱਚ ਵਸੇਗਾ। ਸ਼ਲੋਕ, ਇਹ ਸ਼ਲੋਕ ਗੁਰਦੇਵ ਗੁਰੂ ਅਰਜਨ ਸਾਹਿਬ ਜੀ ਦਾ ਹੈ, ਜਿਨ੍ਹਾਂ ਬਾਬਤ ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤੱਖ ਹਰ। ਪਰਤੱਖ ਹਰ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ।